we ਇਹ ਤੇ ਲੇਬਰ ਤੱਕ ਕਰ ਰਿਹਾ ਦਾ ਅੱਜ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਤੇ ਮਾਨ ਸਾਹਿਬ ਤਿੰਨ ਸਾਲ ਸਰਕਾਰ ਹੈ ਔਰ ਜਰੂਰੀ ਦਾ ਦੀਵਾ ਬਾਤ ਹੈ ਮਾਨ ਸਾਹਿਬ ਵਿੱਚ ਹੈ ਹੱਥ ਜੋੜਨੇ ਤੋਂ ਚਾਹੇ ਗੋਡੇ ਪਟਾਉਣ ਤੋਂ ਇਸ ਤਰ੍ਹਾਂ ਕੇ ਜਮਕਾਉਂਗਾ ਆਮ ਆਦੀ ਪਹਾੜੀ ਸਰਕਾਰ ਆ ਪੱਪੀ ਜੀ ਨੂੰ ਲੋਕ ਤਾਂ ਭੇਜਾਂਗੇ ਇੱਥੇ ਇਹ ਖੁਰੂ ਕੌਣਗੇ ਜਾ ਕੇ ਤੇਸੀ ਖੁਰੂ ਪਾ ਕੇ ਇਹ ਇਲਾਕੇ ਨੂੰ ਜਮਕਾਵਾਂਗੇ ਲੁਧਿਆਣਾ ਨੂੰ ਜਮਕਾਵਾਂਗੇ ਇਹੋ ਤੋਂ ਜ਼ਿੰਦਾਬਾਦ ਜੀਤ ਕਰੀਏ ਆਪਨੂੰ ਜ਼ਿੰਦਾਬਾਦ ਆ ਗਿਆ ਵੀ ਆ ਗਿਆ ਮਾਨ ਸਾਹਿਬ ਕਿੰਨੇ ਟਾਈਮ ਤੱਕ ਪਹੁੰਚਣੇ ਸੀ ਆਰੇ ਆ ਬਾਸ ਮਾਸਾਣਾ ਜ਼ਿਲ੍ਹੇ ਦੇ ਵਸਦੇ ਨੇ ਇੱਥੇ ਪਹੁੰਚੇ ਹੋਏ ਨੇ ਉਹ ਲੋ ਨੋ ਵੀ ਨੇ ਉਹ ਨੌਜਵਾਨ ਵੀ ਨੇ ਜਿਨ੍ਹਾਂ ਦਾ ਵੋਟਰ ਕਾਰਡ ਨਹੀਂ ਬਣਿਆ ਉਹ ਛੋਟੇ ਲਈ ਇਧਰ ਆਏ ਨੇ ਸਾਰੇ ਗੱਲ ਵੀ ਬਣੇ ਆ ਨਾ ਇਹ ਜਿਹੜੇ ਲੋਕ ਨੇ ਇਹ ਆਮ ਆਦਮੀ ਦੇ ਦੋਸਤ ਨੇ ਚਾਹੇ ਜੁਪੀ ਦਾ ਚਾਹੇ ਬਿਹਾਰ ਦਾ ਚਾਹੇ ਪੰਜਾਬ ਦਾ ਇਹ ਕਾਂਗਿਸਵਾੜੇ ਸਿਰ ਇੱਕ ਨਾਮ ਬਰੋਦੀ ਨੇ ਪੰਜਾਬੀਆਂ ਦੇ ਇਹ ਆਮਾਦੀ ਬਰੋਦੀ ਨੇ ਇਹਨਾਂ ਨੇ 74 ਸਾਲ ਆਮਾਦੀ ਲੁੱਟਿਆ ਪੰਜਾਬ ਲੁੱਟਿਆ ਅੱਜ ਅਸੀਂ ਲੁੱਟ ਬੰਦ ਕਰਾਂਗੇ 2022 ਦੇ ਵਿੱਚ ਲੁੱਟ ਬੰਦ ਕੀਤੀ ਸੀਗੀ ਇਸ ਵਾਰੀ ਸਫਾਇਆ ਕਰਾਂਗੇ ਆਮਾਦੀ ਮੋੜੂ ਆਵੇ ਲਿਖੇ ਤੁਹਾਨੂੰ ਜੀ ਸਿਮਾ ਪੈਸੇ ਪਹੁੰਚਣ ਤੋਂ ਅੱਗੇ ਬਸ ਕਰਕੇ ਸਰਦ ਭਗਵੰਤ ਸਿੰਘ ਮਾਨ ਦੀ ਆਮਦ ਜਦੋਂ ਵੀ ਜਿਹੜੇ ਵੀ ਸ਼ਹਿਰ ਹੁੰਦੇ ਆ ਪੰਜਾਬ ਦੇ ਕਿਸੇ ਕੋਨੇ ਦੇ ਵੀ ਹੋਵੇ ਅੱਥਾ ਮਰਦਾ ਕੱਠ ਕਰਾਂ ਜੋ ਆਪ ਮਾਰੇ ਨਿਕਲ ਗਏ ਇਸ ਗੱਲ ਤੇ ਮੋਹ ਲਾਉਂਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਨਹੀਂ ਭਾਰਤ ਦੇ ਪਹਿਲੇ ਪਸੰਦੇ ਲੀਡਰ ਨੇ ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਸ਼੍ਰੀ ਹਰਵਿੰਦ ਕੇਜਰੀਵਾਲ ਸਾਹਿਬ ਦੀ ਤਰਜ਼ ਦੇ ਬਦਲੇ ਨੇ ਲੋਕਾਂ ਨੂੰ ਸੇਵਾ ਦੇ ਕੇ ਇਹ ਸ਼ਬਦ ਹੈ ਕਿ ਮੁੱਖ ਮੰਤਰੀ ਲੋਕਾਂ ਦਾ ਸੇਵਾਦਾਰ ਹੁੰਦਾ ਹੈ ਨਾ ਕਿ ਤਾਨਾਸ਼ਾਹ ਸਰ ਪਿਛਲੇ ਦਿਨ ਹੀ ਖੈਰਾ ਸਾਹਿਬ ਦੀ ਲਾਜ ਨੂੰ ਬੁਲਾਇਆ ਉਹਨਾਂ ਮਾਰੇ ਕੀ ਕਹਿਣਾ ਸਰ ਜੀ ਲਾਜੇ ਬੋਲਤਾ ਉਹਨੇ ਸਾਨੂੰ ਜੋ ਲਫ਼ਜ਼ ਬੋਲੇ ਸੋ ਕੰਮ ਨਹੀਂ ਵੀ ਪਤਾ ਲੱਗੇ ਨਾ ਮੈਂ ਤਾਂ ਸੁਣਿਆ ਨਹੀਂ ਮੈਂ ਆਪਦੇ ਲੀਡਰ ਦੀ ਇਹ ਗੱਲ ਸੁਣਦਾ ਨਹੀਂ ਮੈਨੂੰ ਕਸਮ ਲੱਗੇ ਮੈਨੂੰ ਨਹੀਂ ਪਤਾ ਕੀ ਕਿਹਾ ਹੈ ਨਹੀਂ ਮੈਨੂੰ ਵੀ ਨਹੀਂ ਪਤਾ ਬਾਈ ਕਿਉਂ ਨੇ ਕਹੇ ਦੁਬਾਰੇ ਕਰ ਜੇ ਉਹਨੇ ਜੇ ਉਹਨੇ ਕਹੇ ਦੁਬਾਰੇ ਬੋਲ ਮੈਂ ਜਵਾਬ ਦੇਵਾਂਗਾ ਨੂੰ ਮੈਨੂੰ ਕਸਮ ਹੈ ਨਹੀਂ ਪਤਾ ਜੇ ਉਹਨੇ ਬੋਲਿਆ ਤਾਂ ਮੈਨੂੰ ਦੱਸ ਦੁਬਾਰੇ ਬੋਲੋ ਨੂੰ ਕਹ ਜੇ ਦੁਬਾਰਾ ਦਾ ਦੁਬਾਰੇ ਬੋਲ ਹੋਰ ਦੱਸ ਜਿਹੜੀ ਤੁਸੀਂ ਜ਼ਰਾ ਕੀ ਕਹਿਣਾ ਕੋ ਨੇ ਮੈਂ ਕਹਿੰਦਾ ਜਿਹੜਾ ਮੈਨੂੰ ਕੱਖਾਂ ਗੱਲ ਦਾ ਹੀ ਨਹੀਂ ਪਤਾ ਇਹ ਉਹਨੇ ਗੱਲ ਕੋਈ ਅਲਫਾਜ਼ ਸਾਡੇ ਮੁੱਖ ਮੰਤਰੀ ਸਾਹਿਬ ਬੜੇ ਗਲਤ ਕਹੇ ਕਹ ਜੇ ਤੇਰੇ ਤੇ ਜਰਦਾ ਦਾ ਦੁਬਾਰੇ ਬੋਲੋ ਦਾ ਜਵਾਬ ਤਲਵੰਦ ਸਿੱਧੂ ਦੇਉਗਾ ਆਮ ਆਦਮੀ ਪਾਰਟੀ ਜਿੰਦਾਬਾਦ ਫੋਟੋ ਦੀ ਮੈਸੇਜ ਆ ਤਲਵੰਦ ਸਿੱਧੂ ਲੁਧਿਆਣਾ ਸ਼ਹਿਰ ਦੇ ਲੋਕ ਨੂੰ ਸਮਝਦੇ ਪਿਆਰ ਕਰਦੇ ਹਨ ਨਹੀਂ ਚਾਹਣਾ ਕੀ ਆਮ ਆਦਮੀ ਪਾਰਟੀ ਦੇ ਕਿਤੇ ਕੰਮਾਂ ਤੇ ਮੋਹਰ ਲਾਉਂਦੇ ਹੋਏ ਤੁਸੀਂ ਲੁਧਿਆਣਾ ਸ਼ਹਿਰ ਤੋਂ ਅਸ਼ੋਕਪੁਰਾ ਸ਼ਹਿਰ ਪੱਪੀ ਜੀ ਨੂੰ ਤੇ ਬਾਕੀ 13 ਦੀਆਂ 13ਾਂ ਲੋਕ ਸਭਾ ਦੇ ਵਿੱਚੋਂ ਆਮ ਆਦਮੀ ਫਾਰਟ ਦੇ ਕੈਂਡੀਡੇਟ ਦਿਤਾ ਕੇ ਭੇਜੋ ਤੁਹਾਨੂੰ ਨਵਾਂ ਇੱਕ ਪੰਜਾਬ ਦੇਵਾਂਗੇ ਇਹਦਾ 8000 ਕਰੋੜ ਬਕਾਇਆ ਉਹ ਦੇਵਾਂਗੇ 3G ਦੀ ਦਰਦਰ ਲੈ ਲੈਣੇ ਸ਼ਹਿਰ ਦੇ ਹਸਪਤਾਲ ਸਮੁੱਚੇ ਪੰਜਾਬ ਨੂੰ ਇੱਕ ਨਹਾਰ ਬਦਲ ਕੇ ਦੱਸਾਂਗੇ ਕਿ ਕਿਸ ਤਰ੍ਹਾਂ ਜਿਹੜਾ ਰਾਜ ਭਾਗ ਪੀਐਮਪੀ ਕਿਸ ਤਰ੍ਹਾਂ ਰਾਜਾ ਉਹ ਖੇਰਾ ਸਾਹਿਬ ਨੇ ਜਿਹੜਾ ਦਿਮਾਗੀ ਸੰਤੁਲਨ ਨਾ ਖਵਾ ਚੁੱਕਿਆ ਉਹ ਦੇਖੋ ਸਾਰਾ ਪੰਜਾਬ ਹੈ ਭਾਰਤ ਦਾ ਇਦੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਚਾਹੇ ਪ੍ਰਵਾਸੀ ਹੈ ਚਾਹੇ ਪੰਜਾਬੀ ਹੈ ਚਾਹੇ ਪੰਗਾਬੀ ਹੈ ਹਰੇਕ ਤਰ੍ਹਾਂ ਦੇ ਲੋਕਾ ਕਿਉਂਕਿ ਲੋਕਤੰਤਰ ਹੈ ਕਿਤੇ ਵੀ ਕੋਈ ਰੱਜ ਕੇ ਰਹਿ ਸਕਦਾ ਹੁਣ ਮੈਂ ਇਹ ਖੈਰੇ ਨੂੰ ਕਹਾ ਵੀ ਤੂੰ ਬਈ ਸੰਗਰੂਪ ਤੂੰ ਭਲਾ ਤੂੰ ਸੰਗਰੂਪ ਕੀ ਕਰਨਾ ਮਾਰੀ ਜਾਂਦਾ ਪ੍ਰਵਾਸੀਆਂ ਬਾਰੇ ਜਿਹਨਾਂ ਸ਼ਬਦ ਲੈ ਉਹ ਮਾਫੀ ਜਾਂਦਾ ਮਾਫੀ ਮੰਗੇ ਜਾਂ ਕਾਰਵਲੀ ਪਿਆਰ ਕੀ ਕਹਿਣਾ ਚਾਹਣਾ ਜਿਹੜੇ ਕਿ ਅੱਜ ਔਰ ਸੀਐਮ ਪਹੁੰਚ ਰਹੇ ਨੇ ਕਿਉਂਕਿ ਮਾਨ ਦੀ ਅੱਜ ਲੁਧਿਆਣਾ ਵਿੱਚ ਔਰ ਅਸ਼ੋਕ ਪ੍ਰੈਸਟ ਦੀ ਜੀ ਦੇ ਅੱਖ ਦੇ ਵਿਚਾਰ। ਦੇਖੋ ਕੰਪੂਰ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਦਰ ਭਗਵੰਤ ਸਿੰਘ ਜੀ ਮਾਨ ਹਲਕਾ ਇਸ ਦੇ ਵਿੱਚ ਆ ਰਹੇ ਨੇ। ਤੇ ਤੁਸੀਂ ਦੇਖਿਆ ਹੋਊਗਾ ਲੋਕਾਂ ਨਾਲ ਭਾਰੀ ਇਕੱਠਾ ਲੋਕ ਮਹਾਰੇ ਪਹੁੰਚ ਰਹੇ ਨੇ। ਔਰ ਇਹ 13 ਜੀਰੋ ਦੇ ਜਿਹੜਾ ਮੋਰ ਲਾਉਣ ਦੇ ਲਈ ਇੰਨੇ ਲੋਕ ਜਿਹੜਾ ਇਹਨਾਂ ਪਿਆਰ ਸਤਕਾਰ ਜਿਹੜਾ 2 ਸਾਲ ਦੇ ਵਿੱਚ ਲੋਕਾਂ ਨੇ ਸਾਨੂੰ ਦਿੱਤਾ ਔਰ 2 ਸਾਲ ਦੇ ਕੰਮ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀਐਮ ਸਾਹਿਬ ਨੇ ਕੀਤੇ ਆ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਇੰਨੇ ਵੱਡੀ ਗਲਤੀ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਏ ਆ ਕਿ ਤੁਹਾਨੂੰ ਕੀ ਲੱਗਦਾ ਜੇ ਵੈਦਤੀ ਪਾਰਟੀ ਜਿਹੜੀ ਤਕਰੀਬ ਨੂੰ ਵੀ ਰੋਲਾ ਪਾ ਰਹੀ ਨਾਲ ਅੱਜ ਦਿਨੀ ਖੈਰਾ ਸਾਹਿਬ ਨੇ ਇੱਕ ਲੱਭ ਜੀ ਬੋਲੇ ਉਹ ਦੇਖੋ ਇਹ ਜਿਹੜਾ ਉਹਨਾਂ ਦਾ ਲੱਛ ਬੋਲਣਾ ਬੜਾ ਮੰਦ ਭਗ ਹੈ ਕਿਉਂਕਿ ਅੱਜ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ ਉਹ ਵੀ ਉੱਥੇ ਜਾ ਕੇ ਆਪਣੀ ਪ੍ਰਾਪਰਟੀ ਲੈ ਰਹੇ ਨੇ ਤੇ ਲੇਕਿਨ ਇਹ ਲੋਕ ਜੇ ਇੱਥੇ ਆਏ ਆ ਤੇ ਵੀ ਆਪਣਾ ਚੰਗਾ ਭੇਖ ਬਣਾਉਣ ਲਈ ਆਏ ਆ ਤੇ ਇਦਾਂ ਦੇ ਸ਼ਬਦ ਬੋਲਣਾ ਉਹਨਾਂ ਲਈ ਢੰਗਵਾਰ ਨਹੀਂ ਹੈ ਉਹ ਕਹਿ ਰਹੇ ਨੇ ਵੀ ਜਿਹੜਾ ਮੈਂ ਬੋਲਣਾ ਸੀ ਉਹ ਹੁੰਦਾ ਕਿ ਤੇ ਮੈਂ ਸਹੀ ਬੋਲਿਆ ਲੇਕਿਨ ਉਹਨਾਂ ਬਾਰੇ ਅੱਜ ਪਾਰਟੀ ਬਣਾਉਣੀ ਹੈ ਦੇਖੋ ਇਹਦਾ ਜਵਾਬ ਲੋਕ ਦੇਣਗੇ ਜਦੋਂ ਪਹਿਲਾਂ 92 22 ਦੇ ਵਿੱਚ ਇਲੈਕਸ਼ਨ ਆ ਸੀ ਉਦੋਂ ਚੰਨੀ ਸਾਹਿਬ ਨੇ ਵੀ ਬੋਲਿਆ ਸੀਗਾ ਤੇ ਹੁਣ ਖਹਿਰਾ ਸਾਹਿਬ ਨੇ ਵੀ ਬੋਲਿਆ ਲੇਕਿਨ ਖੈਰਾ ਸਾਹਿਬ ਜਿਹੜਾ ਜਵਾਬ ਆ ਇੱਥੋਂ ਦੇ ਲੋਕ ਆਪਣਾ ਵੋਟ ਪਾ ਕੇ ਦੇਣਗੇ ਅਜਰਵੈਤੀ ਪਾਰਟੀਆਂ ਵੀ ਉਨੇ ਢੋਲਾ ਪਾਰੀਆਂ ਨੇ ਤਕਰੀਬਨ ਜਿਹੜੀਆਂ ਤਕਰੀਬਨ ਉਹ ਜਿਹੜੇ ਪਹਿਲਾਂ ਇਨੇ ਇਨੇ ਸਾਲ ਰਾਜ ਕੀਤਾ ਉਹ ਵੀ ਕਹਿ ਰਹੀਆਂ ਨੇ ਜਿਵੇਂ ਅਸੀਂ ਕਿੱਥੇ ਪਏ ਆ ਅੱਜ ਆਪਾਂ ਆਪਣੇ ਘੱਟ ਦੇਖ ਕੇ ਆਪਣੇ ਬਾਰੇ ਵੀ ਲੱਗ ਰਿਹਾ ਕਿਤਨਾ ਦੇਖੋ ਹਰ ਬੰਦਾ ਜਿੱਥੇ ਦਾ ਦਾਵਾ ਕਰਦਾ ਲੇਕਿਨ ਜਿੱਥੇ ਲੋਕਾਂ ਦੇ ਹੱਥ ਇਕ ਹੁੰਦੀ ਆ ਜਿਹੜੇ ਲੋਕ ਅੱਜਕੱਲ ਸਿਆਣੇ ਹੋ ਗਏ ਆ ਪਹਿਲਾਂ ਇਹ ਧਰਮਾਂ ਦੇ ਨਾਮ ਤੇ ਰਾਜਨੀਤੀ ਕਰਦੇ ਰਹੇ ਆ ਜਾਤ ਪਾਤ ਦੇ ਨਾਮ ਤੇ ਰਾਜਨੀਤੀ ਕਰਦੇ ਰਹੇ ਆ ਤੇ ਲੇਕਿਨ ਜਿਹੜੇ ਪੰਜਾਬ ਦੇ ਲੋਕ ਨੇ ਅੱਜ ਕੰਮਾਂ ਦੇ ਆਧਾਰ ਤੇ ਰਾਜਨੀਤੀ ਨੂੰ ਦੇਖ ਰਹੇ ਆ 2 ਸਾਲ ਦੇ ਕੀਤੇ ਹੋਏ ਸੀਐਮ ਸਾਹਿਬ ਦੇ ਕੰਮ ਤੇ 2 ਸਾਲ ਦੇ ਕੀਤੇ ਹੋਏ ਐਮਐਲਏਾਂ ਦੇ ਕੰਮ ਇਹ ਅਸੀਂ ਇਹ ਪਹਿਲੀ ਵਾਰੀ 70 ਸਾਲ ਦੇ ਵਿੱਚ ਹੋਇਆ ਕਿ 2 ਸਾਲਾਂ ਦੇ ਵਿੱਚ ਐਮਐਲਏ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਪਹੁੰਚ ਰਹੇ ਨੇ ਤੇ ਆਪਣੇ ਕੀਤੇ ਹੋਏ ਕੰਮਾਂ ਦਾ ਉਹਨਾਂ ਨੂੰ ਜਾਣ ਬਸਤ ਹੈ ਉਹਨੇ ਦੱਸਦਾ ਸਰੋਤਾਂ ਦੇਖੋ ਇਹ ਲੋਕਾਂ ਦਾ ਪਿਆਰ ਆ ਇਹ ਲੋਕਾਂ ਦਾ ਪਿਆਰ ਦੱਸਦਾ ਪਿਆਰ ਦੇ ਗੱਲ ਕੇ ਦੱਸਦਾ ਪਿਆਰ ਦੇ ਗੱਲ ਕੇ ਜੀ ਆਵਾਜ਼ ਆ ਮਾ ਪਿਆਰ ਹਲਕਾ ਪੂਰਬੀ ਦੇ ਵਿੱਚ ਉਹਨਾਂ ਵੱਲੋਂ ਟੈਰ ਰੋਡ ਤੋਂ ਤੁਹਾਡੇ ਨਾਲ ਕੀਤਾ ਜਾ ਰਿਹਾ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਕੋਏ ਬੁਖਬੰਦਰੀ ਸਦਾ ਭਗਵਾਨ ਸਿੰਘ ਮਾਨ ਦਾ 3.5 ਕਰੋੜ ਲੋਕ ਜਿਹੜੇ ਆ ਅੱਜੋ ਪਿਆਰ ਕਰਦੇ ਆ ਮੁੱਖ ਮੰਤਰੀ ਸਾਹਿਬ ਨਾਲ ਤਾਂ ਦੁਨੀਆ ਦੇਖੋ ਕਿਦੇ ਹੈ ਟੈਰ ਰੱਖਣ ਨੂੰ ਜਗਾ ਇਹ ਪਿਆਰ ਹੀ ਆ ਇਸ ਵਾਰੀ ਟੱਕਰ ਕਿੰਦਾ ਕਿੱਦਾਂ ਦੀ ਰਹੂਗੀ ਥੋੜੀ ਚੱਕਰਾਂ ਚੁੱਕਰਾਂ ਕਾ ਨੂੰ ਮਾਰਦੀਆਂ ਉਹ ਚੱਕਰਾਂ ਮਾਰਨ ਵਾਲੇ ਦਾ ਘਰ ਬੈਠੇ ਅਸੀਂ ਤਾਂ ਕੰਮ ਕਰਨਾ ਹੈ ਮੇਰੇ ਤੋਂ ਦੇਖੋ ਜੀ ਜਾਨੀ ਬਗੈਤੀ ਜਾਨੀ ਜਿਹੜਾ ਕਿ ਅੱਜ ਕਿਤਨੀ ਵਸੀਨਸਾ ਪਹੁੰਚ ਰਹੀ ਹੈ ਭਾਈ ਠਾਠਾ ਮਾਰਦਾ ਕਟੋਂ ਨੂੰ ਜੀ ਆਇਆਂ ਕਰਨ ਵਾਸਤੇ ਖੜਾ ਹੈ ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸ਼ੋਪਰਜ ਪ੍ਰਸਪੀ ਜਿਹੜਾ ਕਿ ਸਭ ਤੋਂ ਸਾਡੇ ਵੀ ਸਾਡੀ ਆਮ ਆਦਮੀ ਪਾਰਟੀ ਦੇ ਇਕ ਲਗਨ ਨੇ ਔਰ ਖਾਸ ਤੌਰ ਤੇ ਸਾਡੇ ਸੁਪੇ ਦੇ ਹਰਮਨ ਪਾਰੇ ਮੁਕਮਲ ਵੀ ਸਾਡਾ ਪਵਾ ਦੇ ਮਾਂ ਦੇ ਟਿਕਟ ਦੇ ਕਨਵਾ ਲਿਆ ਅੱਜ ਲੋਕਾਂ ਦਾ ਪਿਆਰ ਲੋਕਾਂ ਦਾ ਸਰਕਾਰ ਲੋਕ ਉਤਿਆਰ ਕਰ ਰਹੇ ਕੋਈ ਪਹਿਲੀ ਯੋਗਦਾਨੇ ਆਪਣੀ ਵੋਟ ਦਾ ਹੱਕ ਸਮਾਲ ਕਰੀਏ ਔਰ ਤਕਰੀਬਨ ਮੈਂ ਕਹਿੰਦਾ ਜੇ ਇੱਕ ਮਨਸਾਏ ਦੇ ਇਲੈਕਸ਼ਨ ਹੈ ਉਹਦੇ ਵਿੱਚ ਨਿਕੋਤਰੀ ਲੀਡ ਕਿ ਨਹੀਂ ਆਉਣੀ ਹੈ ਲੋਕਾਂ ਦਾ ਪਿਆਰ ਇਦੀ ਕਰਨ ਦੀ ਧੁਪ ਦੇ ਵਿੱਚ ਅੱਜ ਲੋਕ ਖੜਕੇ ਖੜੇ ਰੋਸੀਆ ਸਾਹਿਬ ਕੋਲ ਵੈਲਕਮ ਆਸੇ ਸੀਆਮ ਸਾਹਿਬ ਦਾ ਪਿਆਰ ਹੈ ਦੋ ਸਾਲ ਦੇ ਵਿੱਚ ਕਿੰਨੇ ਕੰਮ ਸੀਆਮ ਸਾਹਿਬ ਦੇ ਉਹ ਲੋਕਾਂ ਸਾਰੇ ਸ਼ਰੀਰੀ ਹੈਗੀ ਹੈ ਅੱਜ ਲੋਕ ਦੱਸ ਰਹੇ ਨੇ ਆਮ ਆਦੀ ਪਾਰਟੀ ਨੂੰ ਵੋਟ ਪਾਵੇ ਕਿੱਲੇ ਜਾਣੇ ਬਸੇ ਕੀ ਕਰਾਂ ਮੈਂ ਜਿਹੜੇ ਬਸੇ ਇੱਕੋ ਗੱਲ ਕਮਾ ਜਖਾਣਾ ਚਾਹਾਂਗਾ ਕਿ ਦੋ ਸਾਲ ਦੇ ਵਿੱਚ ਜੋ ਸਾਡੀ ਡਿਵੈਲਪਮੈਂਟ ਹੋਈ ਹੈ ਜੇ ਸਾਡੀ ਡਿਵੈਲਪਮੈਂਟ ਵਧਿਆ ਹੋਈ ਹੈ ਸੀਆਮ ਆਦੀ ਪਾਰਟੀ ਨੂੰ ਵੋਟ ਪਾਓ ਸਾਡਾ ਆਪਣਾ ਦਬਾਅ ਕਿਉਂਕਿ ਡਬਲਯੂਐਸ ਦੇ ਗਾਰ ਜਲੇਗੀ ਇੱਕ ਲੋਕਨ ਦਾ ਵੀ ਵਿਧਾਨ ਸਭਾ ਵਿੱਚ ਜੱਟੇ ਆਰਗੂਮੈਂਟ ਤੇ ਪ੍ਰੈਸ਼ਰ ਸਭ ਜਾਣਗੇ ਉੱਥੋਂ ਦੇ ਫੰਡ ਵੀ ਔਰ ਤਕਰੀਬਤ ਜੋ ਸਾਡੀਆਂ 8 8.5 8000 ਕਰੋੜ ਰੁਪਏ ਦਾ ਸੈਟਲ ਤੋਂ ਬਾਅਦ ਬੈਠਾ ਉਹਦੇ ਨਾਲ ਸਾਡੇ ਪੰਜਾਬ ਦੀ ਡਿਵੈਲਪਮੈਂਟ ਹੋਰ ਵਧਾ ਮਿਲੇਗਾ ਜਿਹੜਾ ਕਿ ਜੀਕੇਪਸ ਨੂੰ ਜਾਣੇ ਪਹੁੰਚ ਰਹੇ ਨੇ ਤੇ ਜਿਹੜੇ ਸਾਈਟ ਨੇ ਸਾਰੀ ਲੁਧਿਆਣਾ ਹੀ ਜਾਂਦਾ ਪੱਬਾ ਪਾਰ ਹੋਈ ਹੈ ਮਾਨ ਸਾਹਿਬ ਦੀ ਵੇਖ ਕਰ ਰਹੀ ਹੈ ਤੇ ਵੇਖ ਰਹੀ ਹੈ 1 ਜੂਨ ਦੀ ਪੱਪੀ ਨੂੰ ਵੋਟਾਂ ਵਾ ਕੇ ਇਹਨਾਂ ਨੇ ਕਾਮ ਆ ਬਣਾਣਾ ਕਿਉਂਕਿ ਇਹ ਜਾਣਦੇ ਨੇ ਮਾਨ ਸਾਹਿਬ ਦੀ ਸਰਕਾਰ ਦੇ ਜਿਹੜੇ ਕੰਮ ਨੇ ਉਹ ਲੋਕ ਲੋਕ ਪੱਖੀ ਫੈਸਲੇ ਹੁੰਦੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਹੈ ਜਦੋਂ ਪੱਪੀ ਜੀ ਨੂੰ ਪਾਰਲੀਮੈਂਟ ਸੇ ਭੇਜਣਗੇ ਪੱਪੀ ਜੀ ਇਹਨਾਂ ਦੀ ਆਵਾਜ਼ ਬਣ ਕੇ ਉੱਤੇ ਬੋਲਣਗੇ ਫਿਰ ਕਿਹਦੇ ਨਾਲ ਕਿਹਨਾਂ ਨਾਲ ਮੁਕਾਬਲਾ ਹੋਏਗਾ ਸਰਵੇਤੀ ਪਾਰਟੀ ਤਿੰਨ ਪਾਰਟੀਆਂ ਸਰ ਮੁਕਾਬਲਾ ਕੰਮਾਂ ਦਾ ਹੋਊਗਾ ਤੇ ਕਮਾਂ ਜਾਮਾਂ ਦੀ ਪਾਰਟੀ ਨੰਬਰ 1 ਹੈ ਜੀ ਥੈਂਕ ਯੂ ਜਿਹਨੇ ਜਿਹਨੇ ਸਿਕੰਡ ਲਈ ਦੇਖੋ ਸਾਰਾ ਹਲਕਾ ਕੀ ਸਾਰਾ ਲੁਜਾਨਾ ਘਟਾਇਆ ਹੋਇਆ ਹੈ ਇੰਨੀ ਭੀੜ ਹੈ ਅੱਜ ਬੋਟਰਾਂ ਦੀ ਮੈਚ ਹੈ ਜੇ ਚਾਹੇ ਹਰ ਬੋਟਰ ਨੂੰ ਮੈਸੇਜ ਆਈ ਹੈ ਕਿ ਹੋਮੋ ਮਾ ਕੇ ਇੱਕ ਦਿਨ ਵੋਟਾਂ ਪਾਉਣੀ ਹੈ ਤੇ ਘਟਵਾੜ 2 ਲੱਖਾਂ ਜਿੰਨਾ ਹੈ ਕਿੰਨਾ ਰਹਿ ਜਾਏਗੀ ਅਗਲੇ ਦਿਨ ਖੈਰਾ ਸਾਹਨੇ ਪੱਕਾ ਜਿੱਤਰੀ ਹੈ ਘਟਵਾੜ 2 ਲੱਖ ਬੋਟਰ ਪਿਲੇ ਜੀ ਖੈਰਾ ਸਾਹਨੇ ਇੱਕ ਲਾਫਿਟ ਚੱਲਿਆ ਉਹ ਪੰਜਾਬ ਦੀ ਗੱਲ ਹੈ ਜੀ ਪੰਜਾਬ ਦੇ ਖੈਰਾਂ ਨੂੰ ਉਹਨੇ ਜੱਫੀ ਪਾਉਦਾ ਹੈ ਤੇ ਜਿਹੜੇ ਬਾਹਰ ਆਏ ਉਹ ਵੀ ਸਾਡੇ ਆਪਣੀ ਹੈ ਉਹ ਵੀ ਪੰਜਾਬ ਦੀ ਤਰੱਕੀ 'ਚ ਹੱਥ ਦੇ ਧੂਫੜਾ ਵਡਾ ਰਹੇ ਪੱਤੀ ਨਹੀਂ ਕਹੇ ਤੇ ਕਿ ਸਾਨੂੰ ਬਾਹਰ ਜਾਣ ਦੀ ਅੱਲਾਹ ਜਾਣਾ ਬੇ ਇੱਕਦਮ ਵਧੀਆ ਚੱਲ ਰਿਹਾ ਹੈ